ਠੀਕ ਹੈ।
ਐਂਡਰਾਇਡ ਇਹ 'ਚ ਲੱਗਾ ਹੋਇਆ ਜੀ, ਕੈਮਰਾ ਵੀ ਇਹ 'ਚ ਲੱਗਾ, ਸੀਟ ਕਵਰ ਵਗੈਰਾ ਸਭ ਫਿਟਮੈਂਟ ਹੈਗੀ ਜੀ ਇਹ 'ਚ।
ਇਹਦੀ ਬਾਈ ਜੀ ਨਵੀਂ ਦੀ ਕੀਮਤ ਕਿੰਨੀ ਹੈ ਇਹ ਗੱਡੀ ਦੀ?
ਇਹਦੀ ਨਵੀਂ ਦੀ ਕੀਮਤ ਹੈਗੀ ਜੀ 10,70,000 ਰੁਪਏ ਜੀ।
10,70,000।
ਹਾਂਜੀ।
ਠੀਕ ਹੈ ਜੀ। ਤੇ ਆਪਾਂ ਕਿੰਨੇ ਦੇਣੀ ਹੈ?
ਆਪਣੀ ਡਿਮਾਂਡ ਹੈਗੀ 7,70,000 ਰੁਪਏ ਜੀ।
7,70,000, ਮਤਲਬ ਸਿੱਧਾ ਸਿੱਧਾ 3 ਲੱਖ ਦਾ ਡਿਸਕਾਊਂਟ ਆ।
ਹਾਂਜੀ। ਸਿਰਫ 30,000 ਕਿਲੋਮੀਟਰ ਚੱਲੀ ਹੋਈ ਕਾਰ ਹੈ ਔਨ ਰਿਕਾਰਡ।
ਚੱਲੀ ਕਿੰਨੀ ਕੁ ਹੋਈ ਗੱਡੀ? 30,000 ਚੱਲੀ ਆ। 30,000 ਚੱਲ ਕੇ 3 ਲੱਖ ਦਾ ਡਿਸਕਾਊਂਟ ਤੁਸੀਂ ਲੈ ਸਕਦੇ ਹੋ ਮਿੱਤਰੋ, 30,000 ਚੱਲੀ ਹੋਈ ਗੱਡੀ ਤੇ।
ਨਾਲ ਦੇ ਟਾਇਰ ਬਹੁਤ ਵਧੀਆ ਪਏ ਹੈ ਜੀ, 70% ਪਏ ਹੈ, ਸਟਿਪਨੀ ਅਨਯੂਜ਼ਡ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ ਜੀ।
ਹੂੰ ਹੂੰ ਫੁੱਲ Original ਗੱਡੀ ਆ। ਠੀਕ ਹੈ ਜੀ।
ਫਸਟ ਓਨਰ ਕਾਰ ਹੈ, 17 ਮਾਡਲ ਹੈ, ਕਵਿਡ ਹੈ, ਪੈਟਰੋਲ ਹੈ, 1000 ਸੀਸੀ ਇੰਜਨ ਵਾਲੀ ਹੈ, ਨਵਿਆਂ ਵਰਗੀ ਹੈ, ਸਿਰਫ 29,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਇੰਸ਼ੋਰੈਂਸ ਵਗੈਰਾ ਵੀ ਫੁੱਲ ਹੈ। ਇਹ 16 ਮਾਡਲ ਕਾਰ ਹੈ ਜੀ, 16 ਰਜਿਸਟਰ 17 ਹੈ, ਟੌਪ ਵੇਰੀਐਂਟ ਹੈ, SX optional, ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ, 90,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਆਲ Original ਕਾਰ ਹੈ ਜੀ।
ਇਹ ਵੀ ਆਲ Original, 90,000 ਚੱਲੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ, ਚੰਗੀਆਂ ਗੱਡੀਆਂ ਘੱਟ ਭਾਅ ਦੇ ਵਿੱਚ। ਬਾਈ ਜੀ ਆਪਣੇ ਨਾਲ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ।
ਬਾਈ ਜੀ ਪਹਿਲਾਂ ਤਾਂ ਲੋਕੇਸ਼ਨ ਦੱਸ ਦਿਓ, ਆਪਾਂ ਕਿਹੜੀ ਜਗ੍ਹਾ ਤੇ ਖੜੇ ਆ।
ਇਹ firozpur cantt ਹੈ ਜੀ, main road, Samundri petrol pump ਦੇ ਬਿਲਕੁਲ ਆਪੋਜ਼ਿਟ, Milan Motors ਦੇ ਨਾਮ ਤੇ।
ਠੀਕ ਹੈ ਜੀ। ਇਹ ਮੋਗਾ ਤੋਂ firozpur ਰੋਡ।
ਹਾਂ, ਮੋਗਾ ਤੋਂ firozpur ਰੋਡ ਹੈ ਜੀ, ਮੇਨ ਰੋਡ ਹੈ।
ਠੀਕ ਹੈ ਜੀ। ਆਪਣੇ ਫਰਮ ਦਾ ਨਾਮ ਕੀ ਹੈ ਬਾਈ ਜੀ?
ਫਰਮ ਦਾ ਨਾਮ ਹੈ ਜੀ Milan Motors.
Milan Motors.
ਹਾਂਜੀ ਹਾਂਜੀ ਹਾਂਜੀ।
ਉੱਪਰ ਬੋਰਡ ਵੀ ਦਿਖਾ ਦੀ ਮਿੱਤਰਾ। ਤੇ ਬਾਈ ਜੀ ਗੱਡੀ ਆਪਾਂ ਅਸੀਂ ਇਹ ਗੱਡੀਆਂ ਆਪਾਂ ਅਸੀਂ ਇਹ ਦੇਣੀਆਂ ਨੇ ਕਿ ਵੀ ਰੇਟ ਵੀ ਘੱਟ ਹੋਣ ਤੇ ਜੈਨੂਅਨ ਕਾਰਾਂ ਹੋਣ ਸਾਰੀਆਂ।
ਇਹ ਬਿਲਕੁਲ ਨਵਿਆਂ ਵਰਗੀਆਂ ਕਾਰਾਂ ਨੇ ਜੀ।
ਠੀਕ ਹੈ ਜੀ।
ਫਸਟ ਓਨਰ ਕਾਰ ਹੈ, 17 ਮਾਡਲ ਹੈ, ਕਵਿਡ ਹੈ, ਪੈਟਰੋਲ ਹੈ, 1000 ਸੀਸੀ ਇੰਜਨ ਵਾਲੀ ਹੈ, ਨਵਿਆਂ ਵਰਗੀ ਹੈ, ਸਿਰਫ 29,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਇੰਸ਼ੋਰੈਂਸ ਵਗੈਰਾ ਵੀ ਫੁੱਲ ਹੈ, ਮੀਟਰ ਪੇਂਟ ਦੀ ਫੁੱਲ ਗਾਰੰਟੀ ਕਰਕੇ ਕਾਰ ਦਿਆਂਗੇ ਜੀ।
ਠੀਕ ਹੈ ਜੀ। ਲਓ ਮਿੱਤਰੋ, ਅੰਦਰੋਂ ਲੁੱਕ ਚੈੱਕ ਕਰੋ ਪੂਰੀ, ਮਤਲਬ ਕਿਸੇ ਸ਼ੌਕੀਨ ਬੰਦੇ।
ਲੋਨ ਕਰਾਉਣਾ ਤੇ ਲੋਨ ਵੀ 90% ਲੋਨ ਹੋ ਜਾਊਗਾ ਜੀ ਕਾਰ ਤੇ।
ਠੀਕ ਹੈ ਜੀ, 90% ਲੋਨ ਹੋ ਜਾਊਗਾ। ਤੇ ਅੰਦਰੋਂ ਲੁੱਕ ਤੁਸੀਂ ਦੇਖੀ ਆ, ਸਪੋਰਟੀ ਦਿੱਤੀ ਹੋਈ ਆ, ਕਿਸੇ ਸ਼ੌਕੀਨ ਬੰਦੇ ਕੋਲੇ ਰਹੀ ਆ ਗੱਡੀ। ਤੇ ਬਾਈ ਜੀ ਕਿੰਨਾ ਪ੍ਰਾਈਜ਼ ਆ ਗੱਡੀ ਦਾ?
ਹਾਂਜੀ ਹਾਂਜੀ। ਇਹਦਾ ਪ੍ਰਾਈਸ ਹੈ ਜੀ 2,65,000 ਰੁਪਏ ਜੀ।
2,65,000। ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ 50,000 ਹੀ ਦੇਣ ਦੀ ਲੋੜ ਹੈ ਜੀ, ਬਾਕੀ ਸਾਰਾ ਲੋਨ ਹੋ ਜਾਏਗਾ।
ਬਾਕੀ ਲੋਨ ਹੋ ਜਾਊਗਾ। ਲਓ ਮਿੱਤਰੋ, 50,000 ਦੇ ਕੇ ਕਵਿਡ ਗੱਡੀ ਤੁਸੀਂ ਲਿਜਾ ਸਕਦੇ ਹੋ। ਤੇ ਅੱਗੇ ਆ ਗਈ ਬਰੀਜਾ ਗੱਡੀ, ਅੱਗੇ ਤੋਂ ਬਣਾ ਵੀਡੀਓ। ਅੱਗੇ ਆ ਗਈ ਬਰੀਜਾ ਗੱਡੀ। ਤੇ
ਬਰੀਜ਼ਾ 2019 ਮਾਡਲ ਹੈ ਜੀ, ਫਸਟ ਓਨਰ ਹੈ, ਬਿਲਕੁਲ ਨੀਟ ਐਂਡ ਕਲੀਨ, 85,000 ਕਿਲੋਮੀਟਰ ਚੱਲੀ ਹੋਈ, ZDI model ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਪ੍ਰਾਈਸ 8,75,000 ਰੁਪਇਆ ਹੈ।
8,75,000।
ਹਾਂਜੀ, 7.5 ਲੱਖ ਤੱਕ ਇਹਦਾ ਲੋਨ ਵੀ ਹੋ ਜਾਊਗਾ ਜੀ।
ਠੀਕ ਹੈ ਜੀ। ਮਤਲਬ ਲੱਖ ਸਵਾ ਲੱਖ ਡਾਊਨ ਪੇਮੈਂਟ ਹੋਊਗੀ ਇਹਦੀ।
ਹਾਂਜੀ, ਲੱਖ ਸਵਾ ਲੱਖ ਡਾਊਨ ਪੇਮੈਂਟ ਹੋਊਗੀ।
ਬਈ ਗੱਡੀ ਅੰਦਰੋਂ ਚੈੱਕ ਕਰ ਸਕਦੇ ਹੋ, ਨੀਟ ਐਂਡ ਕਲੀਨ ਗੱਡੀ ਆ, ਸਾਫ ਸੁਥਰੀ ਗੱਡੀ ਆ।
ਕਿਤੋਂ ਲੱਗੀ ਨਹੀਂ ਜੀ ਕੋਈ ਮੇਜਰ ਐਕਸੀਡੈਂਟ, ਕਾਰ ਨਾ ਲੈਂਦੇ ਜੀ ਨਾ ਵੇਚਦੇ।
ਠੀਕ ਹੈ ਬਾਈ ਜੀ। ਤੇ ਓਨਰ ਕਿਹੜਾ ਇਹਦਾ?
ਓਨਰ ਫਸਟ ਜੀ, ਤਕਰੀਬਨ ਫਸਟ ਓਨਰ ਕਾਰ ਮਿਲੇਗੀ, ਇੱਕ ਅੱਧੀ ਭਾਵੇਂ ਕੋਈ ਸੈਕਿੰਡ ਓਨਰ ਕਾਰ ਹੋਵੇ, ਬਾਕੀ ਸਾਰੀਆਂ ਫਸਟ ਹੀ ਨੇ।
ਫਸਟ ਓਨਰ। ਠੀਕ ਹੈ ਜੀ। ਠੀਕ ਹੈ ਜੀ, ਬਾਕੀ ਸਾਰੀਆਂ ਫਸਟ ਓਨਰ।
ਹਾਂਜੀ, ਡੀਜ਼ਲ ਕਾਰ ਹੈ ਜੀ, ਫਸਟ ਓਨਰ ਹੈ।
ਲਓ ਮਿੱਤਰ। ਤੇ ਅੱਗੇ ਬਾਈ ਜੀ ਆ ਗਈ ਆਪਣੀ ਕਰੇਟਾ ਗੱਡੀ।
ਇਹ 16 ਮਾਡਲ ਕਾਰ ਹੈ ਜੀ, 16 ਰਜਿਸਟਰ 17 ਹੈ, ਟੌਪ ਵੇਰੀਐਂਟ ਹੈ, SX optional, ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
90,000 ਕਿਲੋਮੀਟਰ ਚੱਲੀ ਹੋਈ ਹੈ। ਇਹ ਵੀ ਆਲ Original ਕਾਰ ਹੈ ਜੀ।
ਇਹ ਵੀ ਆਲ Original, 90,000 ਚੱਲੀ ਆ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਕੰਡੀਸ਼ਨ ਅੰਦਰੋਂ ਚੈੱਕ ਕਰਾ ਲੈਂਦੇ, ਸ਼ੀਸ਼ੇ ਥਾਣੀ ਦਿਖਾ ਦੀ।
ਔਨ ਰਿਕਾਰਡ ਚੱਲੀ ਹੋਈ ਹੈ, ਅੰਦਰੋਂ ਬਾਹਰੋਂ।
ਠੀਕ ਹੈ ਜੀ। ਤੇ ਬਾਈ ਜੀ, ਇਹਦਾ ਰੇਟ ਕੀ ਰਹੂਗਾ?
ਖੋਲਦੀ ਖੋਲੋ, ਕੋਈ ਨਹੀਂ।
ਜੇ ਆਪਾਂ ਰੇਟ ਦੀ ਗੱਲ ਕਰੀਏ ਗੱਡੀ ਦੇ?
ਇਹਦੀ 8 ਲੱਖ ਰੁਪਏ ਡਿਮਾਂਡ ਹੈ ਜੀ।
8 ਲੱਖ ਡਿਮਾਂਡ ਆ। ਬਾਕੀ ਬਾਈ ਮੌਕੇ ਤੇ ਮਾਣ ਤਾਨ ਹੋ ਜਾਊਗਾ?
ਹਾਂ, ਹੋ ਜਾਊਗਾ, ਮਾਨਤਾਨ ਹੋ ਜਾਊਗਾ ਬਾਈ ਜੀ।
ਠੀਕ ਹੈ ਜੀ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਉਹਦੇ ਲਈ ਤਾਂ ਥੋੜਾ ਜਿਹਾ ਸਪੈਸ਼ਲ ਮਾਣ ਤਾਨ ਹੀ ਕਰਦੇ।
ਬਿਲਕੁਲ ਕਰਾਂਗੇ ਜੀ, ਬਿਲਕੁਲ। ਉਹਨੂੰ ਟੈਂਕੀ ਫੁੱਲ ਕਰਾ ਕੇ ਦਿਆਂਗੇ ਕਾਰ ਦੀ ਜੀ,
ਠੀਕ ਹੈ ਬਾਈ। ਠੀਕ ਹੈ ਜੀ, ਚਾਹੇ ਡੀਜ਼ਲ ਵਾਲੀ ਹੋਵੇ, ਚਾਹੇ ਪੈਟਰੋਲ ਵਾਲੀ ਹੋਵੇ।
ਚਾਹੇ ਪੈਟਰੋਲ ਵਾਲੀ ਹੋਵੇ।
ਠੀਕ ਹੈ ਬਾਈ, ਟੈਂਕੀ ਫੁੱਲ ਮਿਲੂਗੀ ਵੀ ਮਿੱਤਰੋ, ਜੇ ਤੁਸੀਂ ਆਪਣੀ ਵੀਡੀਓ ਦੇਖ ਕੇ ਆਉਣੇ ਹੋ। ਇੱਥੇ ਪ੍ਰਾਈਸ ਬਾਈ ਜੀ?
ਪ੍ਰਾਈਜ਼ ਇਹਦੀ 8 ਲੱਖ ਰੁਪਏ ਜੀ।
8 ਲੱਖ। ਤੇ ਇਹਦੇ ਤੇ ਲੋਨ ਕਿੰਨਾ ਹੋ ਜਾਊਗਾ?
ਹਾਂਜੀ, ਇਹ ਤੇ 7 ਲੱਖ ਦਾ ਲੋਨ ਹੋ ਜਾਊਗਾ।
7 ਲੱਖ ਦਾ ਲੋਨ ਹੋ ਜਾਊਗਾ, ਲੱਖ ਕੁ ਰੁਪਈਆ ਡਾਊਨ ਪੇਮੈਂਟ ਰਹੂਗੀ।
ਹਾਂਜੀ ਹਾਂਜੀ ਇਹ 22 ਮਾਡਲ ਆਰਟੀਗਾ ਜੀ।
ਠੀਕ ਹੈ ਬਾਈ ਜੀ। 22 ਮਾਡਲ।
ਹਾਂਜੀ, 52,000 ਕਿਲੋਮੀਟਰ ਜੈਨੂਅਨ ਚੱਲੀ ਹੋਈ ਹੈ, ਫਸਟ ਓਨਰ ਹੈ, VXI CNG, ਕੰਪਨੀ ਗ੍ਰੀਨ CNG ਹੈ ਜੀ।
ਠੀਕ ਹੈ ਜੀ। ਅੱਛਾ, CNG। ਠੀਕ ਹੈ ਜੀ।
ਆਲ Original ਹੈ, ਫੁੱਲ ਇੰਸ਼ੋਰਡ ਹੈ, ਟਾਇਰ ਵਗੈਰਾ ਨਵੇਂ ਹੈ, ZXI ਵਾਲੇ ਅਲੋਏ ਲੱਗੇ ਹੋਏ ਆ।
ਠੀਕ ਹੈ ਬਾਈ ਜੀ। ਲਓ ਜੀ, ਅੰਦਰੋਂ ਗੱਡੀ ਚੈੱਕ ਕਰੋ, ਜਮਾਂ ਨਵੀਂ ਗੱਡੀ ਆ। 22 ਮਾਡਲ ਤਾਂ ਬਾਈ ਜੀ ਐ ਮੰਨੋ ਵੀ 2 ਸਾਲ ਹੋਇਆ ਹਜੇ ਨਾ।
ਹਾਂਜੀ, 50,000 ਹੀ 52,000 ਜੈਨੂਅਨ ਚੱਲੀ ਹੋਈ ਕਾਰ ਹੈ ਜੀ।
50-52 ਹਜ਼ਾਰ ਚੱਲੀ ਆ। ਠੀਕ ਹੈ ਬਾਈ ਜੀ। ਤੇ ਬਾਈ
ਸੀਟ ਕਵਰ ਵੀ ਕੰਪਨੀ ਫਿਟਡ ਹੈ, ਕੰਪਨੀ ਫਿਟਡ ਹੀ ਅਲੋਏ ਹੈ ਜੀ, ZXI ਵਾਲੇ ਹੈ।
ਤੇ ਬਾਈ ਰੇਟ ਦੀ ਗੱਲ ਕਰੀਏ?
ਰੇਟ ਬਾਈ ਜੀ 9,80,000 ਰੁਪਏ ਡਿਮਾਂਡ ਹੈ ਜੀ।
9,80,000 ਡਿਮਾਂਡ 22 ਮਾਡਲ ਗੱਡੀ ਦਾ।
ਹਾਂਜੀ, ਪੈਟਰੋਲ CNG ਹੈ ਜੀ।
ਠੀਕ ਹੈ ਬਾਈ ਜੀ। ਤੇ ਲੋਨ ਲੱਖ ਕੁ ਰੁਪਈਏ ਤੇ ਹੋ ਜਾਊਗਾ ਲੋਨ ਇਹਦੇ?
ਹਾਂ, ਲੋਨ ਹੋ ਜਾਏਗਾ ਇਹਦੇ ਤੇ ਜੀ, 8 ਪਲੱਸ ਦਾ ਲੋਨ ਹੋ ਜਾਏਗਾ, 8.5 ਦੇ ਆਸ-ਪਾਸ ਇਹ ਤਾਂ ਲੋਨ ਹੋ ਜਾਏਗਾ।
ਲਓ ਵੀ ਲੱਖ। ਠੀਕ ਹੈ ਜੀ।
14, 14.5 ਲੱਖ ਰੁਪਏ ਦੀ ਨਵੀਂ ਕਾਰ ਹੈ ਜੀ ਇਹ, ਬਿਲਕੁਲ ਆਲ Original ਹੈ।
ਠੀਕ ਹੈ ਬਾਈ, ਬਿਲਕੁਲ ਨਵੀਂ ਕਾਰ ਆ, ਥੋੜੀ ਚੱਲੀ ਆ ਨਾ ਬਾਈ ਜੀ।
ਹਾਂਜੀ,
ਤੇ ਅੱਗੇ ਬਾਈ ਆ ਗਈ ਬ੍ਰਿਜਾ, ਇਹ ਕਿਹੜੇ ਮਾਡਲ ਆ?
ਇਹ 21 ਮਾਡਲ VXI ਹੈ ਜੀ, ਪੁਸ਼ ਬਟਨ ਸਟਾਰਟ, ਪੈਟਰੋਲ ਦੀ ਕਾਰ ਹੈ ਜੀ।
ਪੈਟਰੋਲ ਦੀ ਆ। ਠੀਕ ਹੈ ਜੀ।
ਸਿਰਫ 22,000 ਕਿਲੋਮੀਟਰ ਚੱਲੀ ਹੋਈ ਹੈ, ਫਸਟ ਓਨਰ ਹੈ, ਲੋਕਲ ਫਿਰੋਜ਼ਪੁਰ ਨੰਬਰ ਹੈ। ਅਲੋਏ ਵਗੈਰਾ, ਹਾਂਜੀ, ਕੰਟੀਨੈਂਟਲ ਦੇ ਟਾਇਰ ਹੈ, ਐਂਡਰਾਇਡ ਵੀ ਲੱਗਾ ਹੋਇਆ, ਕੈਮਰਾ ਵੀ ਹੈ, ਸਭ ਕੁਝ ਵਿੱਚ ਹੈਗਾ ਜੀ।
ਕੰਟੀਨੈਂਟਲ ਦੇ ਟਾਇਰ ਨੇ ਬਾਈ ਇਹਦੇ ਚ, ਤੇ ਅਲਾਏ ਵਗੈਰਾ ਚੰਗੇ ਪਏ ਹੋਏ ਆ। ਠੀਕ ਆ, ਪੂਰੀ ਮਤਲਬ ਫੀਚਰ ਆ ਗੱਡੀ 'ਚ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਮਿੱਤਰੋ, ਗੱਡੀ ਚੈੱਕ ਕਰੋ। ਇਹ ਮਾਡਲ ਕਿਹੜਾ ਕਿਹਾ ਬਾਈ ਜੀ ਤੁਸੀਂ?
2021 ਮਾਡਲ ਹੈ ਜੀ।
21 ਮਾਡਲ, ਫਿਰ ਤਾਂ ਨਵੀਂ ਆ ਗੱਡੀ ਜਮਾ।
ਹਾਂਜੀ ਹਾਂਜੀ ਕੀਲੈਸ ਐਂਟਰੀ ਵਾਲੀ ਕਾਰ ਹੈ ਜੀ, ਪੁਸ਼ ਬਟਨ ਸਟਾਰਟ ਹੈ।
ਠੀਕ ਹੈ ਜੀ, ਫੁੱਲ ਫੀਚਰਾਂ ਦੇ ਨਾਲ ਲੈਸ ਆ ਜਾਣੀ ਗੱਡੀ।
ਹਾਂਜੀ ਹਾਂਜੀ
ਤੇ ਬਾਈ ਪ੍ਰਾਈਸ ਗੱਡੀ ਦਾ?
ਪ੍ਰਾਈਸ ਗੱਡੀ ਦਾ ਇਹਦੀ 8 ਲੱਖ ਰੁਪਏ ਡਿਮਾਂਡ ਹੈ ਜੀ।
8 ਲੱਖ ਡਿਮਾਂਡ ਆ।
ਹਾਂਜੀ, ਸਿਰਫ 22,000 ਕਿਲੋਮੀਟਰ ਚੱਲੀ ਹੋਈ ਹੈ ਜੀ।
22,000 ਚੱਲੀ ਹੋਈ ਆ।
ਹਾਂਜੀ ਹਾਂਜੀ ਹਾਂਜੀ, ਚੱਲੀ ਘੱਟ।
ਚੱਲੀ ਬਹੁਤ ਘੱਟ ਨਾ ਬਾਈ? ਗੱਡੀ ਵੀ ਨਵੀਂ ਹੋਈ ਆ, ਥੋੜਾ ਟਾਈਮ ਹੀ ਹੋਇਆ ਨਾ ਇਹ ਨਿਕਲੀ ਨੂੰ।
ਹਾਂਜੀ ਹਾਂਜੀ
ਤੇ ਗੱਡੀ ਬਿਲਕੁਲ Original ਆ?
ਬਿਲਕੁਲ ਆਲ Original ਹੈ ਜੀ, ਇਕੱਲੇ ਬੰਪਰ ਦੀ ਨੁੱਕਰ ਵਗੈਰਾ ਪੇਂਟ ਹੋਏਗੀ, ਇਸ ਤੋਂ ਜ਼ਿਆਦਾ ਕੁਝ ਨਹੀਂ ਹੈ ਜੀ।
ਜਿਵੇਂ ਸਾਈਡ ਸੂਟ ਤੋਂ ਮਾੜਾ ਮੋਟਾ ਹੋ ਜਾਂਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਮਤਲਬ ਫੁੱਲ ਬੰਪਰ ਨਹੀਂ ਪੇਂਟ ਹੈਗੇ, ਜਿਵੇਂ ਕਈ ਵਾਰ ਫੁੱਲ ਬੰਪਰ ਹੁੰਦਾ।
ਨਾ ਨਾ, ਫੁੱਲ ਬੰਪਰ, ਹਾਂਜੀ, ਨਹੀਂ, ਇਕੱਲੀ ਕਾਰਨਰ ਹੀ ਬੰਪਰ ਦਾ ਹੋਏਗਾ ਬਸ।
ਠੀਕ ਹੈ ਜੀ। ਤੇ ਬਾਈ ਲੋਨ ਕਿੰਨਾ ਹੋ ਜੂ ਇਹਦੇ ਤੇ?
ਲੋਨ ਇਹਦੇ 7 ਲੱਖ ਰੁਪਏ ਦਾ ਹੋ ਜਾਏਗਾ।
7 ਲੱਖ ਦਾ ਹੋ ਜਾਊਗਾ, ਮਤਲਬ ਲੱਖ ਪੌਣਾ ਲੱਖ ਲੈਣਾ ਗੱਡੀ ਦਾ।
ਹਾਂਜੀ ਹਾਂਜੀ ਹਾਂਜੀ
ਲਓ ਮਿੱਤਰੋ, ਛੋਟੀ ਜਿਹੀ ਡਾਊਨ ਪੇਮੈਂਟ ਦੇ ਵਿੱਚ ਵੱਡੀ ਗੱਡੀ ਤੁਸੀਂ ਲਿਜਾ ਸਕਦੇ ਹੋ। ਇੱਧਰ ਬਾਈ ਜੀ?
ਇਹ 15 ਮਾਡਲ ਵਰਨਾ ਹੈ ਜੀ।
ਠੀਕ ਹੈ ਜੀ, ਨਵੀਂ ਸ਼ੋਅ ਚ ਆ ਗਈ।
ਹਾਂਜੀ, ਪੁਸ਼ ਬਟਨ ਸਟਾਰਟ ਹੈ ਵੀ।
ਓਨਰ ਇਹ ਵੀ ਫਸਟ ਆ?
ਓਨਰ ਇਹ ਵੀ ਫਸਟ ਹੈ ਜੀ, PB 5 number ਦੀ ਹੈ ਜੀ, ਫਸਟ ਓਨਰ ਹੈ ਜੀ।
ਠੀਕ ਹੈ ਜੀ। ਇਹ PB 5 ਬਾਈ ਜੀ ਕਿੱਥੋਂ ਦਾ ਆ ਜਾਂਦਾ?
ਫਿਰੋਜ਼ਪੁਰ ਦਾ ਜੀ, ਜਿੱਥੇ ਖੜੇ ਆ ਜੀ ਆਪਾਂ, ਇੱਥੋਂ ਲੋਕਲ ਹੀ ਹੈ ਜੀ।
ਫਿਰੋਜ਼ਪੁਰ ਦਾ ਲੋਕਲ ਹੀ ਹੈ। ਠੀਕ ਹੈ ਜੀ।
ਲੈ ਵੀ ਗੱਡੀ ਅੰਦਰੋਂ ਚੈੱਕ ਕਰੋ ਮਿੱਤਰੋ, ਸਾਫ ਸੁਥਰੀ ਗੱਡੀ ਆ, 15 ਮਾਡਲ ਆ। ਤੇ ਚੱਲੀ ਕਿੰਨੀ ਕੁ ਹੋਈ ਬਾਈ ਜੀ ਇਹ?
ਇਹ 80,000 ਕਿਲੋਮੀਟਰ ਦੇ ਆਸ-ਪਾਸ ਜੈਨੂਅਨ ਚੱਲੀ ਹੋਈ ਜੀ।
80,000 ਦੇ। ਠੀਕ ਹੈ ਜੀ।
ਟਾਇਰ ਵਗੈਰਾ ਵੀ ਨਵੇਂ ਹੈ, ਚੱਲਣ ਚੱਲਣ ਨੂੰ ਬਾਡੀ ਲਾਈਨ ਵੀ ਵਧੀਆ ਹੈ।
ਹਾਂ, ਠੀਕ ਹੈ ਬਾਈ। ਤੇ ਰੇਟ ਬਾਈ ਦਾ?
ਰੇਟ ਬਾਈ ਜੀ ਇਹਦਾ 5,75,000 ਰੁਪਏ ਡਿਮਾਂਡ ਹੈ ਜੀ।
5,75,000 ਡਿਮਾਂਡ ਆ। ਠੀਕ ਹੈ ਜੀ।
ਹਾਂ, ਲੋਨ ਹਾਂ ਹੋ ਜਾਏਗਾ, ਆਰਾਮ ਨਾਲ ਹੋ ਜਾਏਗਾ ਜੀ।
ਲੋਨ ਹੋ ਜਾਊਗਾ ਤੇ 4.5 ਦਾ ਹੋ ਜਾਊਗਾ।
ਹਾਂਜੀ।
ਲਓ ਮਿੱਤਰੋ, ਲੱਖ ਸਵਾ ਲੱਖ ਡਾਊਨ ਪੇਮੈਂਟ ਇਹਦੀ ਦੇਣੀ ਆ। ਤੇ ਅੱਗੇ ਆ ਗਈ ਸਵਿਫਟ, 18 ਮਾਡਲ ਹੈ ਜੀ ਇਹ, VDI ਡੀਜ਼ਲ ਦੇ ਵਿੱਚ।
ਇਹ 18 ਮਾਡਲ VDI Swift ਹੈ ਜੀ। ਹਾਂ, 18 ਮਾਡਲ ਹੈ ਜੀ। first owner ਹੈ ਵੀ, ਅਲੋਏ ਟਾਇਰ ਐਕਸਟਰਾ ਫਿਟਡ ਹੈਗੇ ਨੇ, ਸੀਟ ਕਵਰ ਵਗੈਰਾ ਵੀ ਓਕੇ ਨੇ ਇਹਦੇ ਜੀ। ਫਸਟ ਓਨਰ ਕਾਰ ਹੈ, ਆਲ ਓਰੀਜਨਲ ਹੈ, ਕੋਈ ਪੇਂਟ ਨਹੀਂ ਹੈ ਜੀ।
ਠੀਕ ਹੈ ਜੀ। ਬੰਪਰ ਬੰਪਰ ਵੀ ਪੇਂਟ ਨਹੀਂ ਹੈਗੇ?
ਬੰਪਰ ਬੰਪਰ ਦਾ ਨਾਰਮਲ ਹੁੰਦਾ ਜੀ, ਇੱਕ ਅੱਧਾ ਹੋ ਜਾਂਦਾ ਜੀ।
ਮਾੜਾ ਮੋਟਾ ਚਲੋ ਹੁੰਦਾ ਹੀ ਆ। ਹਾਂ,
ਪਰ ਬੋਡੀ ਲਾਈਨ ਵੈਸੇ ਬਾਕੀ ਬਾਰੀਆਂ ਵਗੈਰਾ, ਬੋਨਟ ਸਭ ਜੈਨੂਅਨ ਹੈ ਜੀ, ਸਭ ਓਰੀਜਨਲ ਹੈ।
ਠੀਕ ਹੈ ਜੀ। ਤੇ ਚੱਲੀ ਕਿੰਨੀ ਕੁ ਹੋਈ ਹੈ ਬਾਈ ਜੀ ਇਹ?
ਇਹ 65,000 ਕਿਲੋਮੀਟਰ ਚੱਲੀ ਹੋਈ ਹੈ ਜੀ, ਔਨ ਰਿਕਾਰਡ ਕੰਪਨੀ ਰਿਕਾਰਡ ਚੱਲੀ ਹੋਈ ਹੈ ਜੀ।
65,000 ਚੱਲੀ, 18 ਮਾਡਲ ਗੱਡੀ ਤੇ 6,75,000।
ਹਾਂਜੀ, ਇਹਦੀ ਡਿਮਾਂਡ 6,75,000 ਰੁਪਏ ਜੀ। ਹਾਂਜੀ ਹਾਂਜੀ,
ਠੀਕ ਹੈ ਜੀ। 5.5 ਦਾ ਲੋਨ ਤਾਂ ਇਹਤੇ ਵੀ ਹੋ ਜਾਊਗਾ ਕਿ ਜ਼ਿਆਦਾ ਜ਼ਿਆਦਾ ਹੋ ਜਾਊਗਾ?
ਬੜੇ ਆਰਾਮ ਹੋਏਗਾ ਜੀ। 5.75 ਦਾ, 6 ਦਾ ਵੀ ਹੋ ਸਕਦਾ ਜੀ, ਹੋ ਜਾਏਗਾ।
ਅੱਛਾ, 6 ਦਾ ਵੀ ਹੋ ਜਾਊਗਾ। ਠੀਕ ਹੈ ਬਾਈ ਜੀ।
ਇਹ 19 ਮਾਡਲ ਹੈ ਜੀ, ਟੌਪ ਮਾਡਲ ਹੈ, ZDI ਹੈ ਜੀ।
ਇਹ ZDI ਹੈ।
ਹਾਂਜੀ, ਇਹ ਪੁਸ਼ ਬਟਨ ਸਟਾਰਟ ਹੁੰਦੀ ਹੈ ਜੀ।
ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ ਜੀ 7.25 ਲੱਖ ਰੁਪਏ।
ਠੀਕ ਹੈ ਜੀ। ਇਹ ਕਿੰਨਾ ਮਾਡਲ ਕਿਹਾ ਹੈ ਤੁਸੀਂ?
ਇਹਦਾ ਵੀ ਇਕੱਲਾ ਇੱਕ ਮਰਗਾੜ ਪੇਂਟ ਹੈਗਾ, ਬਾਕੀ ਸਭ ਓਰੀਜਨਲ ਹੈ ਜੀ। ਇਹ 19 ਮਾਡਲ ਹੈ ਜੀ।
19 ਮਾਡਲ।
ਹਾਂਜੀ, 19 ਮਾਡਲ ZDI ਜੀ।
ਠੀਕ ਹੈ ਜੀ। ਟੌਪ ਮਾਡਲ ਦੇ ਵਿੱਚ 19 ਮਾਡਲ ਗੱਡੀ।
ਹਾਂ,
ਤੇ ਰੇਟ ਕਿੰਨਾ ਕਿਹਾ ਬਾਈ ਜੀ ਦਾ?
ਇਹਦਾ 7.25 ਲੱਖ ਰੁਪਏ ਜੀ,
7.25 ਲੱਖ। ਹੁਣ 6.5 ਦਾ ਲੋਨ ਤਾਂ ਇਹਦੇ ਤੇ ਵੀ ਹੋ ਜੂਗਾ।
ਆਰਾਮ ਨਾਲ ਹੋ ਜਾਏਗਾ ਜੀ।
ਲਓ ਮਿੱਤਰੋ, ਲੱਖ ਕੁ ਰੁਪਈਆ ਸਾਰੀਆਂ ਕੋਈ ਵੀ ਗੱਡੀ ਮਤਲਬ ਲੱਖ ਕੁ ਰੁਪਈਆ ਡਾਊਨ ਪੇਮੈਂਟ ਦੇ ਕੇ ਬੰਦਾ ਲਿਜਾ ਸਕਦਾ।
ਹਾਂ ਵੀ ਛੋਟੀ ਕਾਰ ਹੈ, 60-70 ਹਜ਼ਾਰ ਰੁਪਏ, 50 ਰੁਪਏ ਨਾਲ ਹੋ ਸਕਦਾ।
ਬਾਕੀ ਬੰਦੇ ਦੇ ਸਿਬਲ ਤੇ ਵੀ ਡਿਪੈਂਡ ਕਰਦਾ ਨਾ ਬਾਈ।
ਸਿੰਪਲ ਤੇ ਡਿਪੈਂਡ ਕਰਦਾ। ਹਾਂਜੀ,
ਤੇ ਸਿਬਲ ਤੋਂ ਜੇ ਆਪਾਂ ਗੱਲ ਕਰੀਏ ਲੋਨ ਦੀ, ਸਿਬਲ ਕਿੰਨਾ ਹੋਣਾ ਚਾਹੀਦਾ ਘੱਟੋ ਘੱਟ ਵੀ ਕਿੰਨੇ ਤੇ ਕਰਾ ਦਿੰਦੇ ਹੋ?
700 ਦੇ ਆਸ-ਪਾਸ ਹੋਣਾ ਚਾਹੀਦਾ ਜੀ,
700 ਦੇ ਆਸ-ਪਾਸ ਹੋਵੇ, ਥੋੜਾ ਬਹੁਤ ਉੱਪਰ ਨੀਚੇ ਚੱਲ ਜੂਗਾ, ਕੋਈ ਦਿੱਕਤ ਨਹੀਂ।
ਚੱਲ ਜਾਏਗਾ ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਰੇਟ 'ਚ 16 ਮਾਡਲ ਹੈ ਜੀ, 14 ਮਾਡਲ।
ਇਹ 14 ਮਾਡਲ ਰਿਟਸ ਹੈ ਜੀ। 14 ਜੀ, 14 ਮਾਡਲ ਹੈ। ਇਹਦੇ ਵੀ ਇਕੱਲੇ ਬੰਪਰ ਪੇਂਟ ਹੈ ਜੀ, ਟਾਇਰ ਵਗੈਰਾ ਇਹਦੇ ਨਵੇਂ ਹੈ ਜੀ।
ਠੀਕ ਹੈ ਜੀ।
80,000 ਕਿਲੋਮੀਟਰ ਚੱਲੀ ਹੋਈ ਹੈ ਜੀ।
80,000।
ਹਾਂਜੀ ਹਾਂਜੀ, VDI model ਹੈ,
ਠੀਕ ਹੈ ਜੀ। ਠੀਕ ਹੈ ਜੀ। ਤੇ
ਥਰਡ ਪਾਰਟੀ ਇੰਸ਼ੋਰੈਂਸ ਵੀ ਇਹਦਾ ਹੈਗਾ।
ਅੱਛਾ, ਇੰਸ਼ੋਰੈਂਸ।
ਮਤਲਬ ਬਹੁਤ ਵਧੀਆ ਕਾਰ ਹੈ ਜੀ, ਕੋਈ ਬਾਰੀ, ਮਰਗਾੜ, ਬੋਨਟ ਸਭ ਇਹਦਾ ਜੈਨੂਅਨ ਹੈ ਜੀ।
ਠੀਕ ਹੈ ਜੀ। Original ਗੱਡੀ ਹੈ ਪੂਰੀ।
ਹਾਂਜੀ ਹਾਂਜੀ, ਇਹਦੀ ਡਿਮਾਂਡ ਹੈਗੀ ਜੀ 3.5 ਲੱਖ ਰੁਪਏ ਜੀ।
ਠੀਕ ਹੈ ਜੀ। 3.5 ਲੱਖ।
ਹਾਂਜੀ,
ਠੀਕ ਹੈ ਬਾਈ ਜੀ। ਇਹਦੇ ਤੇ ਲੋਨ ਕਿੰਨਾ ਕੁ ਹੋ ਜਾਊਗਾ?
ਇਹ 2.5 ਪੌਣੇ 3 ਦਾ ਲੋਨ ਇਹ ਤੇ ਵੀ ਹੋ ਜਾਏਗਾ।
2.5 ਪੌਣੇ 3 ਦਾ।
ਹਾਂਜੀ
ਠੀਕ ਹੈ ਜੀ। ਮਤਲਬ 70-75 ਹਜ਼ਾਰ ਦੇ ਕੇ ਗੱਡੀ ਇਹ ਵੀ ਤੁਸੀਂ ਲਿਜਾ ਸਕਦੇ ਹੋ।
ਹਾਂਜੀ
ਅੱਗੇ ਬਾਈ ਜੀ ਵੈਨਿਊ ਆ,
ਹਾਂਜੀ, ਵੈਨਿਊ ਹੈ ਜੀ, 21 ਮਾਡਲ ਹੈ, ਪੈਟਰੋਲ ਕਾਰ ਹੈ ਜੀ, ਐਸ ਵੇਰੀਐਂਟ ਹੈ।
ਐਸ ਵੇਰੀਐਂਟ। ਇਹ ਮਤਲਬ ਬੇਸ ਆ ਜਾਂਦਾ ਜਾਂ ਵਿਚਾਲੇ ਵਾਲਾ?
ਹਾਂਜੀ ਹਾਂਜੀ, ਨਹੀਂ, ਇਹ ਬੇਸ ਤੋਂ ਇਹ ਉੱਪਰ ਹੈ ਕਿ ਜੀ।
ਬੇਸ ਤੋਂ ਇੱਕ ਉੱਪਰ ਆ। ਠੀਕ ਹੈ ਜੀ।
ਐਂਡਰਾਇਡ ਇਹ 'ਚ ਲੱਗਾ ਹੋਇਆ ਜੀ, ਕੈਮਰਾ ਵੀ ਇਹ 'ਚ ਲੱਗਾ, ਸੀਟ ਕਵਰ ਵਗੈਰਾ ਸਭ ਫਿਟਮੈਂਟ ਹੈਗੀ ਜੀ ਇਹ 'ਚ।
ਇਹਦੀ ਬਾਈ ਜੀ ਨਵੀਂ ਦੀ ਕੀਮਤ ਕਿੰਨੀ ਹੈ ਇਹ ਗੱਡੀ ਦੀ?
ਇਹਦੀ ਨਵੀਂ ਦੀ ਕੀਮਤ ਹੈਗੀ ਜੀ 10,70,000 ਰੁਪਏ ਜੀ।
10,70,000।
ਹਾਂਜੀ, ਆਪਣੀ ਡਿਮਾਂਡ ਹੈਗੀ 7,70,000 ਰੁਪਏ ਜੀ।
ਠੀਕ ਹੈ ਜੀ। ਤੇ ਆਪਾਂ ਕਿੰਨੇ ਦੀ ਦੇਣੀ ਹੈ? 7,70,000, ਮਤਲਬ ਸਿੱਧਾ ਸਿੱਧਾ 3 ਲੱਖ ਦਾ ਡਿਸਕਾਊਂਟ ਆ।
ਹਾਂਜੀ, ਸਿਰਫ 30,000 ਕਿਲੋਮੀਟਰ ਚੱਲੀ ਹੋਈ ਕਾਰ ਹੈ, ਔਨ ਰਿਕਾਰਡ।
ਚੱਲੀ ਕਿੰਨੀ ਕੁ ਹੋਈ ਗੱਡੀ? 30,000 ਚੱਲੀ ਆ। 30,000 ਚੱਲ ਕੇ 3 ਲੱਖ ਦਾ ਡਿਸਕਾਊਂਟ ਤੁਸੀਂ ਲੈ ਸਕਦੇ ਹੋ ਮਿੱਤਰੋ, 30,000 ਚੱਲੀ ਹੋਈ ਗੱਡੀ ਤੇ।
ਨਾਲ ਦੇ ਟਾਇਰ ਬਹੁਤ ਵਧੀਆ ਪਏ ਹੈ ਜੀ, 70% ਪਏ ਹੈ, ਸਟਿਪਨੀ ਅਨਯੂਜ਼ਡ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ ਜੀ।
ਫੁੱਲ Original ਗੱਡੀ ਆ।
ਹਾਂਜੀ, ਸਾਰੀ Original ਹੈ ਜੀ, ਕੋਈ ਪੇਂਟ ਨਹੀਂ, ਬੰਪਰ ਵੀ ਪੇਂਟ ਨਹੀਂ ਹੈ।
ਨੰਬਰ 26 ਇਹ ਖੰਨੇ ਦਾ ਮਿਲਦਾ ਹਨਾ?
ਖੰਨੇ ਦਾ ਨੰਬਰ ਹੈ ਜੀ।
ਖੰਨੇ ਦਾ ਨੰਬਰ ਆ ਮਿੱਤਰੋ, ਜੇ ਕਿਸੇ ਵੀਰ ਨੇ ਚਾਹੀਦੇ ਤਾਂ ਗੱਡੀ ਚੰਗੀ ਆ, ਨਵੀਂ ਗੱਡੀ ਆ। ਤੇ ਬਾਈ ਜੀ ਲੋਨ ਇਹਦੇ ਤੇ?
ਹਾਂਜੀ, ਲੋਨ ਇਹਦੇ ਵੀ 6.5 ਲੱਖ ਰੁਪਏ ਦਾ ਹੋ ਜਾਏਗਾ।
6.5 ਲੱਖ ਦਾ, ਮਤਲਬ ਥੋੜੇ ਜਿਹੇ ਪੈਸੇ ਦੇ ਕੇ ਤੁਸੀਂ ਨਵੀਂ ਗੱਡੀ ਜਮਾਂ ਕੰਚ ਵਰਗੀ ਲਿਜਾ ਸਕਦੇ ਹੋ।
ਹਾਂਜੀ।
ਅੱਗੇ ਬਾਈ ਜਿਹੜੀ ਆਪਣੀ ਖੜੀ ਗੱਡੀ S10, ਟਾਇਰ ਬੜੇ ਵੱਡੇ ਪਾਇਆ ਬਾਈ ਜੀ ਇਹਦੇ 'ਚ।
ਇਹ S10 ਹੈ ਜੀ, 15 ਮਾਡਲ ਹੈ ਜੀ। ਹਾਂਜੀ। ਹਾਂਜੀ, ਐਕਸਟਰਾ ਟਾਇਰ ਲਾਏ ਲੱਗੇ ਹੋਏ ਨੇ ਜੀ। PB 5 number ਦੀ ਹੈ ਵੀ ਜੀ, ਬਹੁਤ ਵਧੀਆ ਕਾਰ ਹੈ, ਕੈਪਟਨ ਸੀਟ ਵਾਲੀ ਹੈ ਜੀ।
ਕੈਪਟਨ ਸੀਟਾਂ ਦੇ ਵਿੱਚ ਹੈ ਜੀ ਇਹ। ਠੀਕ ਹੈ। ਲਓ ਮਿੱਤਰੋ, ਪਹਿਲਾਂ ਤਾਂ ਕੈਪਟਨ ਸੀਟਾਂ ਚੈੱਕ ਕਰੋ ਪਿਛਲੀਆਂ, ਸੀਟ ਕਵਰ ਜਮਾਂ ਨਵੇਂ ਕੰਡੀਸ਼ਨ।
ਕੱਲੇ ਬੰਪਰ ਵਗੈਰਾ ਇਹਦੇ ਪੇਂਟ ਹੋਣਗੇ, ਹੋਰ ਕੁਝ ਵੀ ਨਹੀਂ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਆਲ Original ਕਾਰ ਹੈ ਜੀ।
ਲਓ ਜੀ, ਅੱਗਿਓਂ ਵੀ ਗੱਡੀ ਦਿਖਾ ਮਿੱਤਰਾ, ਸਾਫ ਸੁਥਰੀ ਗੱਡੀ ਆ, ਜਮਾਂ ਨਵੀਂ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਜੀ?
ਇਹਦੀ 9 ਲੱਖ ਰੁਪਏ ਡਿਮਾਂਡ ਹੈ ਜੀ।
9 ਲੱਖ ਰੁਪਈਆ ਡਿਮਾਂਡ ਆ। ਠੀਕ ਹੈ ਬਾਈ ਜੀ। ਤੇ ਲੋਨ ਇਹਦੇ ਤੇ ਕਿੰਨਾ ਕੁ ਹੋ ਜਾਊਗਾ?
ਲੋਨ ਇਹਦੇ 7.5 ਲੱਖ ਰੁਪਏ ਦਾ ਹੋ ਜਾਏਗਾ।
7.5 ਲੱਖ ਦਾ ਲੋਨ ਹੋ ਜਾਊਗਾ। ਬਾਕੀ ਤੁਸੀਂ ਡਾਊਨ ਪੇਮੈਂਟ ਦੇਣੀ ਆ ਤੇ ਗੱਡੀ ਤੁਸੀਂ ਘਰੇ ਲਿਜਾ ਸਕਦੇ ਹੋ। ਤੇ ਜੇ ਕੋਈ ਵੀ ਗੱਡੀ ਬਾਈ ਜੀ ਵਧੀਆ ਲੱਗੀ ਤੇ ਇੱਕ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤੇ ਦੂਜਾ ਸਕਰੀਨ ਤੇ ਬਾਈ ਉਹਨਾਂ ਨੇ ਨੰਬਰ ਦਿੱਤੇ ਨੇ, ਇਹਨਾਂ ਨੰਬਰਾਂ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ। ਆਪਾਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਖੜੇ ਹਾਂ Milan Motors ਦੇ ਉੱਤੇ। ਤੇ ਬਾਕੀ ਜੀ ਬਾਈ ਜੀ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਤੇ ਮਿੱਤਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਫੋਲੋ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।